ਭਾਜੀ, ਸਾਈਡ ਤੇ ਹੋ ਜਾਓ।
ਇੰਦਰਾ ਇੰਟਰਪ੍ਰਾਈਜ਼ਿਸ, ਓਸਿਸ ਇੰਟਰਪ੍ਰਾਈਜ਼ਿਸ ਤੇ District Legal Service Authority Fatehgarh Sahib ਦੇ ਸਹਿਯੋਗ ਨਾਲ ਇਹ ਤਕਰੀਬਨ ਪੰਜ ਕਿੱਲੇ ਲੈਂਡ ਹੈਗੀ ਆ ਜਿੱਥੇ ਬੂਟੇ ਲਾਉਣ ਦਾ ਆਗਾਜ਼ ਸ਼ੁਰੂ ਹੋਇਆ। ਇਹਦੇ ਵਿੱਚ ਧਾਰਨੀ ਸਾਹਿਬ, ਵਿਵੇਕ ਸ਼ਰਮਾ ਜੀ, ਵਿਰਕ ਸਾਹਿਬ, ਸੰਦੀਪ ਕਸ਼ਯਪ ਜੀ ਦਾ ਸਭ ਤੋਂ ਵੱਡਾ ਯੋਗਦਾਨ ਹੈਗਾ। ਸੰਦੀਪ ਕਸ਼ਯਪ ਜੀ ਦਾ ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਉਹਨਾਂ ਨੇ ਸਾਨੂੰ ਇਸ ਇਸੇ ਮੌਕੇ ਤੇ ਇਨਵਾਈਟ ਕੀਤਾ ਤੇ District Legal Service Authority Fatehgarh Sahib ਨੂੰ ਵੀ ਇਸ ਮੁਹਿੰਮ ਨਾਲ ਜੋੜਿਆ ਹੈਗਾ। National Legal Service Authority New Delhi ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਪੰਜਾਬ ਨੇ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਬੂਟੇ ਲਗਾਏ ਜਾਣ। ਮੈਂ ਹਰ ਇੱਕ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਬੂਟੇ ਵੀ ਲਗਾਓ, ਬਟ ਉਹਨਾਂ ਦੀ ਛੇ ਮਹੀਨੇ ਸੰਭਾਲ ਵੀ ਕਰੋ, ਕਿਉਂਕਿ ਜਿੱਦਾਂ ਜਿੱਦਾਂ ਗਰਮੀ ਵੱਧ ਰਹੀ ਹੈ, ਤੁਸੀਂ ਐਤਕੀ ਵੀ ਦੇਖ ਰਹੇ ਹੋ ਕਿ ਫਤਿਹਗੜ੍ਹ ਸਾਹਿਬ 'ਚ ਹਾਲੇ ਤੱਕ ਇੱਕ ਵੀ ਬਾਰਿਸ਼ ਚੰਗੀ ਨਹੀਂ ਪਈ। ਉਹ ਇਸੀ ਕਾਰਨ ਹੈ ਕਿ ਗਲੋਬਲ ਵਾਰਮਿੰਗ ਦੇ ਕਾਰਨ ਟੈਂਪਰੇਚਰ ਉੱਚਾ ਨੀਚਾ ਹੋ ਰਿਹਾ। ਟੈਂਪਰੇਚਰ ਵੀ ਤੁਸੀਂ ਐਤਕੀ ਦੇਖਿਆ ਗਿਆ ਕਿ ਤਿਰਪਨ ਡਿਗਰੀ ਤੱਕ ਗਏ ਹੈਗੇ। ਸੋ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ, ਮੈਂ ਐਡਵੋਕੇਟ ਸਾਹਿਬ ਅ, ਧਾਰਨੀ ਸਾਹਿਬ ਇੱਥੇ ਮੌਜੂਦ ਹੈ, ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਉਹ ਆਪਣੇ ਵਕੀਲ ਭਾਈਚਾਰੇ ਨੂੰ ਕਹਿਣ ਕਿ ਹਰ ਵਕੀਲ ਸਾਹਿਬ ਇੱਕ ਜਾਂ ਦੋ ਬੂਟੇ ਤਾਂ ਲਾਉਣ ਹੀ ਲਾਉਣ। ਤੇ ਬਾਕੀ ਇੱਥੇ ਇੰਡਸਟਰੀ ਦੇ ਵੀ ਲੋਕੀ ਹੈਗੇ ਆ, ਮੈਂ ਉਹਨਾਂ ਨੂੰ ਵੀ ਅ, ਇਹੋ ਰਿਕੁਐਸਟ ਕਰਦਾ ਕਿ ਉਹ ਆਪਣੇ ਵਰਕਰਸ ਨੂੰ, ਆਪਣੀ ਫੈਮਿਲੀ ਮੈਂਬਰਸ ਨੂੰ, ਸਾਰਿਆਂ ਨੂੰ ਕਹਿਣ ਕਿ ਘੱਟ ਤੋਂ ਘੱਟ ਇੱਕ ਬੂਟਾ ਤਾਂ ਜ਼ਰੂਰ ਲਾਉਣ ਤੇ ਉਹਦੀ ਦੇਖਭਾਲ ਜ਼ਰੂਰ ਕਰਨ।
ਇਸੇ ਤਰੀਕੇ ਦੇ ਨਾਲ ਮੈਂ ਇੱਕ ਹੋਰ ਵੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਉਹ ਸਾਰੇ ਡਿਪਟੀ ਕਮਿਸ਼ਨਰਸ ਨੂੰ ਜਿਹੜੀ ਹੈਗੀ ਹੈ ਆਰਡਰ ਕਰਨ, ਤਾਂ ਕਿ ਪਿਛਲੇ ਟਾਈਮਾਂ ਦੇ ਵਿੱਚ ਜਿੰਨੇ ਕੁ ਬੂਟੇ ਇਸ ਉਤਸਵ ਦੇ ਟਾਈਮ ਤੇ ਲੋਕ ਸੜਕਾਂ ਦੇ ਆਲੇ ਦੁਆਲੇ ਲਾਉਂਦੇ ਸੀ, ਅੱਜ ਕੱਲ੍ਹ ਦੇਖਿਆ ਹੋਣਾ ਸੜਕਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਸੌ ਝੁੰਡ ਜਿਹੜੇ ਮੱਝਾਂ ਦੇ ਚੱਲ ਰਹੇ ਆ, ਉਹ ਇਹਨਾਂ ਨੂੰ ਤੋੜ ਦਿੰਦੇ ਆ। ਸੋ ਸਾਡੀ ਕਰੀਆਂ ਵੀ ਐਫਰਟਸ ਦਾ ਤਾਂ ਹੀ ਫਾਇਦਾ ਹੋਊਗਾ ਜੇ ਸਰਕਾਰ ਦਾ ਸਹਿਯੋਗ ਵੀ ਇਹਦੇ ਵਿੱਚ ਨਾਲ ਹੋਊਗਾ, ਡਿਸਟ੍ਰਿਕਟ ਹੈੱਡਕੁਆਟਰ ਦਾ ਸਹਿਯੋਗ ਹੈ ਜਿਹੜਾ ਉਹ ਨਾਲ ਹੋਊਗਾ। ਮੈਨੂੰ ਲੱਗਦਾ ਕਿ ਅੱਜ ਜੱਜ ਸਾਹਿਬ ਆਏ ਆ, ਸ਼ਾਇਦ ਇਹਨਾਂ ਚੀਜ਼ਾਂ ਦਾ ਫਰਕ ਪਵੇ।
ਆਪਾਂ ਨੂੰ ਇੱਕ ਯੋਜਨਾ ਦੇ ਤਹਿਤ ਇੱਕ ਸਾਲ, ਦੋ ਸਾਲ ਪੂਰੀ ਮਿਹਨਤ ਕਰਕੇ ਸਭ ਨੂੰ ਇਕੱਠੇ ਹੋ ਕੇ ਇਹ ਕੰਮ ਕਰਨਾ ਪੈਣਾ। ਦੋ ਸਾਲ ਇਹ ਕੰਮ ਕਰ ਲਓ, ਫਿਰ ਮੁੜ ਕੇ ਫਿਰ ਜਿਹੜੇ ਜਿਹੜੇ ਆਪਾਂ ਕੰਮਾਂ ਦੇ ਵਿੱਚ ਲੱਗੇ ਆ, ਉਹ ਕੰਮ ਫਿਰ ਫੇਰ ਤੋਂ ਕਰਨ ਲੱਗ ਜਾਂਗੇ। ਮੈਨੂੰ ਨਹੀਂ ਲੱਗਦਾ ਦੁਬਾਰਾ ਮੁੜ ਕੇ ਇਹ ਚੀਜ਼ ਦੇਖਣ ਦੀ ਲੋੜ ਪਏਗੀ।
ਸਾਡੇ ਬਹੁਤ ਹੀ ਸਤਿਕਾਰਿਤ ਇੰਡਸਟਰੀਲਿਸਟ ਸ਼ਖਸੀਅਤਾਂ ਜੋਗਿੰਦਰਾ ਕਾਸਟਿੰਗ ਆਫਿਸ ਵਾਲੇ ਤੇ ਸਾਡੇ ਬਹੁਤ ਹੀ ਪਿਆਰੇ ਸੰਜੇ ਜੀ, ਅਸ਼ਵਨੀ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਬਹੁਤ ਵੱਡਾ ਇੱਕ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਆਸ਼ੇ ਦੇ ਅਨੁਸਾਰ ਇਹ ਜੋ ਵਾਤਾਵਰਨ ਸੁਧਾਰ ਦੇ ਵਿੱਚ ਹਜ਼ਾਰਾਂ ਬੂਟੇ ਬਹੁਤ ਵੱਡੇ ਏਰੀਏ ਵਿੱਚ ਲਗਾਏ ਜਾ ਰਹੇ ਨੇ।
ਸਾਨੂੰ ਬਹੁਤ ਖੁਸ਼ੀ ਹੈ, ਇੱਕ ਪੇੜ ਦੇਸ਼ ਕੇ ਨਾਮ ਅਭਿਆਨ ਦੇ ਤਹਿਤ ਇਹਨਾਂ ਨੇ ਸਾਡਾ ਸਹਿਯੋਗ ਵੀ ਲਿਆ ਤੇ ਬਹੁਤ ਹੀ ਮਾਰਕੇ ਵਾਲੀ ਗੱਲ ਹੈ। ਮੈਂ ਇਹਨਾਂ ਸਾਰੇ ਜਿਨ੍ਹਾਂ ਨੇ ਇਹ ਉੱਦਮ ਕੀਤਾ, ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਹੋਰ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਉੱਦਮ ਵੱਧ ਤੋਂ ਵੱਧ ਕੀਤੇ ਜਾਣ।